ਮੈਂ ਬਹੁਤ ਦਿਨਾਂ ਦਾ ਚੁੱਪ ਸੀ। India ਤੋਂ, ਪੰਜਾਬ ਤੋਂ ਮੈਨੂੰ ਬਹੁਤ ਕਾਲਾਂ ਆਈ ਜਾਂਦੀਆਂ, ਬਹੁਤ ਮੈਸੇਜ ਆਈ ਜਾਂਦੇ ਆ ਕਿ ਤੂੰ ਕਾਹਤੋਂ ਪੰਜਾਬੀਆਂ ਨੂੰ, ਹੋਰ ਇੰਨੇ ਸਾਰੇ India ਨੂੰ Deport ਕਾਹਤੋਂ ਕਰਤਾ। ਤਾਂ ਯਾਰ, ਤੁਹਾਨੂੰ ਕੀ ਪਤਾ ਮੈਨੂੰ ਰੋਜ਼ ਕਿੰਨੇ ਮੈਸੇਜ ਯੂਪੀ, ਬਿਹਾਰ ਤੋਂ ਆਉਂਦੇ ਆ? ਤੁਹਾਨੂੰ ਪਤਾ ਕਿੰਨੇ ਮੈਨੂੰ ਯੂਪੀ ਵਾਲੇ, ਬਿਹਾਰ ਵਾਲੇ ਰੋਜ਼ ਮੈਸੇਜ ਕਾਲ ਕਰਦੇ ਆ ਕਿ Punjabi ਸਾਨੂੰ ਤਾਂ ਆਪ ਸਾਡੀ India ਕੰਟਰੀ ਆ ਤੇ ਸਾਨੂੰ ਦੂਜੀ ਸਟੇਟ 'ਚ ਤਾਂ ਉਹ ਵੜਨ ਨਹੀਂ ਦਿੰਦੇ, ਉੱਥੋਂ ਸਾਨੂੰ ਧੱਕੇ ਮਾਰ ਕੇ ਕੱਢੀ ਜਾਂਦੇ ਆ। ਤਾਂ ਮੈਨੂੰ ਜਦੋਂ ਮੈਂ ਇੰਨੇ ਮੈਸੇਜ ਕਾਲ ਦੇਖੇ ਆ ਇਹਨਾਂ ਦੇ, ਯੂਪੀ ਵਾਲਿਆਂ ਦੇ, ਬਿਹਾਰ ਵਾਲਿਆਂ ਦੇ, ਤਾਂ ਮੈਨੂੰ ਯਾਰ ਆਪਣੇ ਆਪ ਤੇ ਸ਼ਰਮਿੰਦਗੀ ਆਉਣ ਲੱਗ ਗਈ ਕਿ ਇੱਕ ਪਾਸੇ ਤਾਂ ਤੁਹਾਡੇ ਲੋਕ, ਤੁਸੀਂ ਉਹਨਾਂ ਨੂੰ ਨਹੀਂ ਆਪਦੇ ਪੰਜਾਬ ਵਿੱਚ ਰਹਿਣ ਦਿੰਦੇ ਤੇ ਦੂਜੇ ਪਾਸੇ ਮੈਂ ਕਿਉਂ ਇਹਨਾਂ ਨੂੰ ਪ੍ਰਾਹੁਣੇ ਬਣਾ ਕੇ ਰੱਖਾਂ? ਜਿਹੜੇ ਬਾਰਡਰ ਟੱਪ ਕੇ ਆਏ ਆ, ਤਾਂ ਮੈਂ ਤਾਂ ਉਹਨਾਂ ਨੂੰ ਯਾਰ ਕੱਢਣਾ ਹੀ ਹੈ ਇੱਥੋਂ। ਮੈਨੂੰ ਤੁਸੀਂ 40 ਲੱਖ ਦਿੱਤਾ, ਫੇਰ ਤਾਂ ਕਹੋ ਕਿ ਮੈਂ ਕਾਣਾ, ਤੁਸੀਂ ਮੈਨੂੰ 40 ਲੱਖ ਦਿੱਤਾ, ਤੁਸੀਂ ਆਪਣੇ ਏਜੰਟ ਨੂੰ 40 ਲੱਖ ਦਿੱਤਾ, ਉਹ ਤੋਂ ਜਾ ਕੇ ਤੁਸੀਂ ਪੁੱਛੋ ਵੀ ਹੁਣ ਸਾਨੂੰ ਜਿਹੜੇ America ਵਾਲੇ ਕਾਹਤੋਂ ਨਹੀਂ ਇੱਥੇ ਵੜਨ ਦਿੰਦੇ, ਕਾਹਤੋਂ ਨਹੀਂ ਰਹਿਣ ਦਿੰਦੇ। ਤਾਂ ਯਾਰ ਮੈਂ ਸਰਪੰਚ ਬੰਦਾ ਹਾਂ, ਤਾਂ ਮੈਂ ਆਪਣੇ ਆਪ ਵੀ ਇੱਥੇ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਵੀ ਕੰਮ ਦੇਣਾ, ਤਾਂ ਉਹਨਾਂ ਲਈ ਵੀ ਮੇਰੇ ਬਹੁਤ ਜਿਹੜਾ ਬਜਟ ਹੈ ਮੈਂ ਉਹਨਾਂ ਲਈ ਤਿਆਰ ਕਰਨਾ ਹੈ, ਜਿਹੜੇ ਲੋਕ ਇੱਥੇ ਵੀਜ਼ਾ ਲੈ ਕੇ ਆਏ ਨੇ ਜਾਂ ਜਿਹੜੇ ਸਹੀ ਤਰੀਕੇ ਨਾਲ ਆਏ ਨੇ। ਇੱਕ ਪਾਸੇ ਤਾਂ ਤੁਸੀਂ ਆਪਦੇ ਲੋਕ ਹੈ ਜਿਹੜੇ ਬਿਹਾਰ ਤੋਂ, ਯੂਪੀ ਤੋਂ, ਜਿਹੜੇ ਤੁਹਾਡੇ ਮਿਹਨਤ ਕਰਦੇ ਆ ਦੂਜੇ ਸਟੇਟ ਤੋਂ ਆ ਕੇ, ਉਹਨਾਂ ਨੂੰ ਤਾਂ ਤੁਸੀਂ ਧੱਕੇ ਮਾਰਦੇ ਆ, ਗਾਲਾਂ ਕੱਢਦੇ ਆ, ਇਹਨਾਂ ਨੇ ਸਾਡਾ ਪੰਜਾਬ ਬਰਬਾਦ ਕਰਤਾ, ਯੇ ਵੋ। ਤੇ ਦੂਜੇ ਪਾਸੇ ਤੁਸੀਂ ਮੇਰੇ ਤੋਂ ਇਹ ਉਮੀਦਾਂ ਲਾਉਂਦੇ ਆ ਕਿ ਜਿਹੜਾ Trump ਹੈ ਉਹ ਸਾਨੂੰ ਜਵਾਈ ਬਣਾ ਕੇ ਰੱਖੇ, ਅਸੀਂ ਬਾਰਡਰ ਟੱਪ ਕੇ ਆਏ ਆ। ਮੈਂ ਤਾਂ ਤੁਹਾਡੇ ਤੋਂ 1 ਰੁਪਈਆ ਨਹੀਂ ਲਿਆ ਬਾਈ। ਐਵੇਂ ਨਾ ਮੈਨੂੰ ਰੋਜ਼ ਬਦਨਾਮ ਕਰੋ Video ਪਾ ਪਾ, ਲਾਈਵ ਹੋ ਹੋ। ਤਾਂ ਅੱਜ ਮੇਰਾ ਇਹ ਆਖਰੀ ਲਾਈਵ ਹੈ, ਮੈਂ ਤੁਹਾਨੂੰ ਦੱਸਣ ਲੱਗਿਆ ਕਿ ਮੈਂ ਇੱਥੋਂ ਹਲੇ ਬਹੁਤ ਲੋਕ Deport ਕਰਨੇ ਆ ਜਿਹੜੇ ਬਾਰਡਰ ਟੱਪ ਕੇ ਆਏ ਨੇ। ਜਾਂ ਤਾਂ ਤੁਸੀਂ ਕਹੋ ਕਿ ਵੀ ਅਸੀਂ ਤਾਂ ਸਿੱਧਾ ਤੈਨੂੰ ਤੇਰੇ ਹੱਥ 'ਚ 40 ਲੱਖ ਰੁਪਈਆ ਦਿੱਤਾ ਤੇ ਸਾਨੂੰ ਇੱਥੇ ਰੱਖ, ਪ੍ਰਾਹੁਣੇ ਬਣਾ। ਮੈਂ ਕਿਸੇ ਤੋਂ ਪੰਜੀ ਨਹੀਂ ਲਈ ਤੇ ਮੈਂ ਇਦਾਂ ਹੀ ਕਰਨਾ, ਇੱਥੇ ਕਿਸੇ ਵੀ ਇਲੀਗਲ ਬੰਦੇ ਨੂੰ ਨਹੀਂ ਰਹਿਣ ਦੇਣਾ।